ਬਹੁਤ ਫਾਇਦਾ।
ਫਾਇਦਾ ਉਹ ਇਕਬਾਲ ਸਿੰਘ ਬਾਲੀ, ਉਹ ਇਕਬਾਲ ਸਿੰਘ ਬਾਲੀ।
ਸਿੰਘ ਖੇਡ ਦੇ Tractor ਦੌੜਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਲਓ ਬਾਲੀ ਆਉਂਦਾ ਇਸ ਵੇਲੇ, ਐਨ ਕਦੇ ਲੱਗਿਆ ਹੋਇਆ ਜ਼ੋਰ ਆ, ਹੋਈ ਪਈ ਆ ਕਮਾਲ ਮੇਰੇ ਵੀਰੋ।
ਨੰਗਲਾਂ ਨੰਗਲਾਂ ਵਾਲੇ ਮੁੰਡਿਆ, ਆ ਜਾ Trolley ਦੇ ਬੈਕ ਸਾਈਡ। ਨੰਗਲਾਂ ਦਾ ਮੁੰਡਾ Trolley ਦੇ ਬੈਕ ਸਾਈਡ ਮਿਲੇ। ਨੰਗਲਾਂ ਦਾ ਪੰਡਤ Trolley ਦੇ ਬੈਕ ਸਾਈਡ। ਹਾਂਜੀ।
ਤੇ ਅਰਵਿੰਦਰ ਰਾਜੂ ਜੀਤ ਬੇਅੰਤ ਚੀਮਾ ਉਹ ਵੀ ਆਵੇ। ਲਓ ਖੇਡ ਦੇ ਮੈਦਾਨ ਵਿੱਚ ਆਓ ਬਾਲੀ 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 ਮੇਰੇ ਵੀਰੋ, ਐਨ ਕਿਤੇ ਵੱਡੇ ਮਾਣ ਸਨਮਾਨ ਪੁੱਜਦੇ ਕੀਤੇ ਆ ਭਰਾਵਾਂ ਨੇ, ਬਹੁਤ ਵੱਡਾ ਧੰਨਵਾਦ ਹੈ। ਲਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਹੋਈ ਪਈ ਆ ਕਮਾਲ, ਕਿ ਕਮਾਲ ਹੋਈ ਜਾਂਦੀ ਆ, ਆਹ ਦੁਨੀਆ ਇਸ ਖੇਡ ਤੇ ਨਿਹਾਲ ਹੋਈ ਜਾਂਦੀ ਆ। ਖੇਡ ਦੇ ਮੈਦਾਨ ਵਿੱਚ ਲੱਗਦਾ ਹੋਇਆ ਜ਼ੋਰ, ਹੁੰਦੀ ਹੋਈ ਕਮਾਲ, ਬੱਲੇ ਬੱਲੇ ਹੋਈ ਪਈ ਆ ਮੇਰੇ ਮਿੱਤਰੋ। ਧਰਤੀ ਕਹਿੰਦੇ ਖੱਟੜੇ ਚੁਹਾਰਵ ਦੀ ਆ।
ਓਏ ਧਰਤੀ ਖੱਟੜੇ ਚੁਹਾਰਵ ਦੀ ਆ ਤੇ ਖੱਟੜੇ ਚੁਹਾਰਵ ਦੀ ਧਰਤੀ ਦਾ ਇਸ ਵੇਲੇ ਬਾਲੀ ਖੱਟੜਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਉਹ।